ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਸਰਕਾਰ ਲਗਾਤਾਰ ਨਿਸ਼ਾਨੇ ਤੇ ਰਹਿੰਦੀ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ। ਪਰ ਸਵਾਲ ਵੱਡਾ ਹੈ ਕਿ ਜਦੋਂ ਆਪਣੇ ਸਵਾਲ ਖੜੇ ਕਰੇ ਲੱਗ ਜਾਣ, ਜਾਂ ਕਹਿ ਲਈਏ ਕਿ ਜਦੋਂ ਆਪਣਿਆਂ ਤੇ ਸਰਕਾਰ ਇਸ ਤਰ੍ਹਾਂ ਦਾ ਕੰਮ ਕਰੇ ਜਿਸ ਤੋਂ ਬਾਅਦ ਆਪਣੇ ਕਹਿਣ ਕਿ ਤੁਹਾਡੇ ਤੋਂ ਤੇ ਬਿਗਾਨੇ ਚੰਗੇ ਸੀ, ਹੁਣ ਸਵਾਲ ਹੋਰ ਵੱਡੇ ਹੋ ਜਾਂਦੇ ਹੈ। ਅੱਜ ਪਟਿਆਲੇ ਤੋਂ ਜੋ ਤਸਵੀਰਾਂ ਸਾਹਮਣੇ ਆਈਆਂ, ਉਹਨਾਂ ਤਸਵੀਰਾਂ ਨੇ ਇਹ ਸਵਾਲ ਹੋਰ ਵੱਡੇ ਕਰ ਦਿੱਤੇ। MLA Sanaur Harmeet Singh Pathanmajra ਦੀ ਕੋਠੀ ਖਾਲੀ ਕਰਾਣਾ, ਉੱਥੇ ਪੁਲਿਸ ਭੇਜਣਾ ਔਰ ਇਹ ਕਹਿਣਾ ਕਿ ਕੋਰਟ ਵੱਲੋਂ ਹੁਕਮ ਸੀਗੇ ਜਿਸ ਕਰਕੇ ਕੋਠੀ ਖਾਲੀ ਕਰਾਈ ਗਈ। ਪਰ ਸਵਾਲ ਵੱਡਾ ਹੈ ਕਿ ਕੋਠੀ ਖਾਲੀ ਕਰਾਉਣ ਨੂੰ ਲੈ ਕੇ ਕਈ ਤਰਕ ਜਿਹੜੇ ਦਿੱਤੇ ਗਏ, ਉਹਨਾਂ ਤਰਕਾਂ ਦੇ ਪਿੱਛੇ ਦੀ ਕਹਾਣੀ ਕੀ ਹੈ, ਜਾਂ ਕਹਿ ਲਓ ਕਿ ਕਹਾਣੀ ਸਾਰੀ ਸਿਆਸੀ ਹੈ। Harmeet Singh Pathanmajra ਜੀ ਇਸ ਵੇਲੇ ਮੇਰੇ ਨਾਲ ਜੁੜ ਚੁੱਕੇ ਨੇ। ਪਠਾਨਮਾਜਰਾ ਸਾਹਿਬ, ਬਹੁਤ ਬਹੁਤ ਸਵਾਗਤ, ਜੀ ਆਇਆਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਪਠਾਨਮਾਜਰਾ ਸਾਹਿਬ, ਕੀ ਮਤਲਬ ਮੈਂ ਜਿਹੜੀ ਗੱਲ ਸ਼ੁਰੂਆਤ 'ਚ ਕਹੀ ਕਿ ਕਹਿੰਦੇ ਕਿ ਦੂਜਾ ਜਦੋਂ ਮਾਰਦਾ ਤੇ ਉਹ ਚਲੋ ਨਹੀਂ ਵੇਖਦਾ, ਪਰ ਕਈ ਵਾਰੀ ਨਾ ਇੱਕ ਕਹਾਵਤ ਕਹੀ ਜਾਂਦੀ ਹੈ ਕਿ ਆਪਣਾ ਜਦੋਂ ਸੁੱਟ ਕੇ ਮਾਰਦਾ ਤੇ ਉਹ ਘੱਟੋ ਘੱਟ ਇਹ ਵੇਖ ਲੈਂਦਾ ਕਿ ਛਾਂ 'ਚ ਸੁੱਟੀਏ। ਪਰ ਇਹ ਹਾਲਾਤ ਬਣੇ ਕਿਉਂ ਹੋਏ ਨੇ? ਕੀ ਹੋਇਆ ਅੱਜ ਸਾਰਾ?
ਤੁਹਾਨੂੰ ਸਾਰੀ ਗੱਲ ਦਾ ਪਤਾ, ਤੁਸੀਂ ਮੇਰੇ ਵਾਂਗੂ ਪੀੜਤ ਜੇ। ਅਸਲ ਜਿਹੜੀ ਡਿਕਟੇਟਰਸ਼ਿਪ ਆ ਨਾ, ਉਹ ਇਹਨਾਂ ਦੀ ਝਲਕਦੀ ਆ। ਇਹਨਾਂ ਨੂੰ ਇਹ ਆ ਵੀ ਅਸੀਂ ਦਬਾ ਲਾਂਗੇ, ਇਹ ਤੇ ਤਸ਼ੱਦਦ ਕਰਾਂਗੇ, ਇਹਦੇ ਪਰਿਵਾਰ ਤੇ ਤਸ਼ੱਦਦ ਕਰਾਂਗੇ ਤੇ ਦਬ ਜੂਗਾ। ਤੇ ਗੱਲ ਆ ਵੀ ਇਹ ਜਿਹੜੀਆਂ ਚੀਜ਼ਾਂ ਇਹ ਹੁਣ ਕਰਦਾ, ਮੈਂ ਕਬੱਡੀ ਖੇਡਦਾ ਹੀ ਇੱਥੋਂ ਤੱਕ MLA ਬਣਿਆ ਆ। ਕੋਈ ਨਹੀਂ, ਬਾਬੇ ਬੁੱਢੇ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗੀ। ਤੇ ਇਹ ਥੋੜਾ ਟਾਈਮ ਰਹਿ ਗਿਆ, ਮਹੀਨੇ ਰਹਿ ਗਏ ਹੁਣ ਤੇ ਆਪਾਂ ਸਾਲ ਵੀ ਨਹੀਂ ਕਹਿ ਸਕਦੇ। ਤੇ ਜੇ ਰੱਬ ਨੇ ਚਾਹਿਆ ਤਾਂ ਬਹੁਤ ਛੇਤੀ ਇਹਦਾ ਜਵਾਬ ਮਿਲ ਜੂਗਾ। ਕੁਛ ਬਾਬਾ ਬੁੱਢਾ ਦਊਗਾ, ਕੁਛ ਸਾਡਾ ਹਲਕਾ ਦਊਗਾ, ਕੁਛ ਪੰਜਾਬ ਦਊਗਾ। ਤੇ ਇਹਨਾਂ ਚੀਜ਼ਾਂ ਦਾ ਜਿਹੜਾ ਇੱਕ ਮੈਂ ਇੱਕ ਚੀਜ਼ ਕਹਿਣਾ ਮਾਨ ਸਾਹਿਬ, ਚੌੜਾ ਹੋ ਕੇ ਆਪਾਂ ਹਰ ਇੱਕ ਗੱਲ ਕਹਿ ਦਿੰਦੇ ਵੀ ਮੇਰੇ ਨਾਲ ਦਾ ਬਈ ਸੀਐਮ ਇੱਥੇ ਤੱਕ ਆਇਆ ਨਹੀਂ। ਬਿਲਕੁਲ ਸਹੀ ਗੱਲ ਆ ਆਨਾ ਤੂੰ ਵੀ ਤੇਰੇ ਨਾਲ ਦਾ ਸੀਐਮ ਅਜੇ ਤੱਕ ਆਇਆ ਕੋਈ ਨਹੀਂ। ਜਿਹੜੇ ਬੰਦੇ ਦਾ ਜਿਹੜੇ ਕੰਮ 'ਚ ਵਾਹ ਵਾਸਤਾ ਹੋਵੇ, ਜਿਹੜੇ ਕੰਮ ਦਾ ਟ੍ਰੇਨਡ ਹੋਵੇ, ਉਹ ਬੰਦਾ ਉਸੇ 'ਚ ਹੀ ਕਾਮਯਾਬ ਰਹਿੰਦਾ। ਜਿਹੜੇ ਬੰਦੇ ਦਾ ਵਾਹ ਵਾਸਤਾ ਸਿਆਸਤ ਨਾਲ ਨਾ ਹੋਵੇ, ਉਹ ਸਿਆਸਤ 'ਚ ਆ ਜੇ ਤਾਂ ਕਹਾਣੀ ਕਰਦਾ ਹੁੰਦਾ, ਜਿਵੇਂ ਇਹ ਕਰ ਰਿਹਾ। ਜਿਹੜੇ ਬੰਦੇ ਨੂੰ ਪਤਾ ਹੋਵੇ ਵੀ MLA ਬਣਨਾ ਕਿਵੇਂ ਆ, ਐਮਪੀ ਕਿਵੇਂ ਬਣਨਾ, ਕਿਸ ਤਰ੍ਹਾਂ ਇੱਥੋਂ ਤੱਕ ਪਹੁੰਚਣ ਵਾਸਤੇ ਬੰਦੇ ਦਾ ਟਾਈਮ ਕਿੰਨਾ ਲੱਗਦਾ, ਸਮਾਂ ਕਿੰਨਾ ਲੱਗਦਾ ਤੇ ਕਿਵੇਂ ਬੰਦੇ ਨਾਲ ਖੜਨਾ ਆ, ਤੇ ਖੜਨ ਦਾ ਪਤਾ ਹੋਵੇ ਵੀ ਆਪਦੇ MLA ਨਾਲ ਕਿਵੇਂ, ਆਪਣੇ ਬੰਦਿਆਂ ਨਾਲ ਕਿਵੇਂ ਖੜਨਾ, ਜੇ ਪਤਾ ਲੱਗ ਜੇ ਤੇ ਸ਼ਾਇਦ ਸਾਡੇ ਪੰਜਾਬ ਦੀ ਅੱਜ ਤਸਵੀਰ ਹੋਰ ਹੁੰਦੀ। ਜਿਹੜੇ ਬੰਦੇ ਨੂੰ ਸਿਰਫ ਲੋਕਾਂ ਨੂੰ ਹਸਾਉਣ ਤੋਂ ਜਾਂ ਲੋਕਾਂ ਦਾ ਮਨੋਰੰਜਨ ਕਰਨ ਦਾ ਕੰਮ ਹੋਵੇ ਤੇ ਉਹਦਾ ਕੰਮ ਬਣ ਜੇ ਸੀਐਮ ਦਾ, ਉਹ ਫਿਰ ਮਨੋਰੰਜਨ ਦੇ ਚੱਕਰ 'ਚ ਹੀ ਜ਼ਿਆਦਾ ਰਹਿੰਦਾ, ਪਬਲਿਕ ਦੇ ਅੜਨ ਅੜਾਉਣ ਦਾ ਜਾਂ ਲੋਕਾਂ ਦੇ ਕੰਮ ਕਰਨ ਦਾ ਜਾਂ ਸਟੈਂਡ ਕਰਨ ਦਾ ਜਾਂ ਪਿੱਛੇ ਖੜਨ ਦਾ ਆਪਣੇ ਬੰਦਿਆਂ ਦੇ, ਉਹ ਉਹਦੇ ਦਿਮਾਗ 'ਚ ਘੱਟ ਹੁੰਦਾ। ਉਹ ਆਪਣੇ ਆਪ 'ਚ ਬਹੁਤ ਇਹ ਸਮਝਦਾ ਵੀ ਮੈਂ ਪਤਾ ਨਹੀਂ ਕੀ ਬਣ ਗਿਆ ਅੱਜ, ਵੀ ਮੇਰੇ ਨਾਲ ਦਾ ਕੋਈ ਸੀਐਮ ਨਹੀਂ ਆਇਆ, ਤੇਰੇ ਨਾਲ ਦੇ ਬੜੇ ਆਏ ਆ ਤੇ ਬੜੇ ਲੰਘ ਗਏ ਆ। ਇਹ ਜਦੋਂ ਦਾ 1900 ਕੀ ਕਹਿੰਦੇ ਨੇ, 2026 ਆ ਗਈ ਏ ਤੇ ਇਹ ਜਦੋਂ ਇੱਕ ਸ਼ੁਰੂ ਹੋਇਆ ਸੀ ਨਾ, ਉਦੋਂ ਤੋਂ ਇਹ ਚੱਲ ਰਹੀ ਆਉਂਦੀ ਆ। ਪਤਾ ਨਹੀਂ ਕਿੰਨੇ ਕੁ ਸਦੀਆਂ, ਹਜ਼ਾਰਾਂ ਸਾਲ ਹੋ ਗਏ ਆ ਇਸ ਸਿਸਟਮ ਨੂੰ ਚੱਲਦੇ ਆ, ਚੱਲਦੇ ਰਹਿਣਾ। ਇੱਥੇ ਰਾਜਿਆਂ ਦਾ ਰਾਜ ਨਹੀਂ ਰਿਹਾ ਤੇ ਜਿਹੜੀ ਚੀਜ਼ ਵੋਟਾਂ ਨਾਲ ਮਿਲਦੀ ਹੋਵੇ, ਉਹਦਾ ਰਾਜ ਬਹੁਤ ਘੱਟ ਰਹਿੰਦਾ। ਜੇ ਜਿਹੜੇ ਲੱਛਣ ਅੱਜ ਬਣਾਏ ਆ ਸੀਐਮ ਸਾਹਿਬ ਨੇ ਜਾਂ ਦਿੱਲੀ ਵਾਲਿਆਂ ਨੇ, ਤੇ ਮੈਨੂੰ ਲੱਗਦਾ ਵੀ ਧੂਰੀ ਵਾਲੇ ਹੀ ਸ਼ਾਇਦ ਉਹਦਾ ਜਵਾਬ ਦੇ ਦੇਣਗੇ ਜਦੋਂ ਟਾਈਮ ਆ ਗਿਆ, ਜੇ ਧੂਰੀਓਂ ਇਲੈਕਸ਼ਨ ਲੜੇ ਮਾਨ ਸਾਹਿਬ ਤੇ।
ਨਹੀਂ, ਤੁਸੀਂ ਤੇ ਕਹਿ ਰਹੇ ਹੋ ਧੂਰੀ ਵਾਲੇ ਜਵਾਬ ਦੇ ਦੇਣਗੇ, ਹਾਲਾਂਕਿ ਤੁਸੀਂ ਆਪਣੇ ਮਸਲੇ 'ਚ ਵੀ ਕਹਿ ਦਿੱਤਾ ਕਿ ਹਲਕੇ ਵਾਲੇ ਜਵਾਬ ਦੇਣਗੇ। ਜ਼ਿੰਮੇਵਾਰੀਆਂ ਤੁਹਾਡੇ ਹਲਕਿਆਂ 'ਚ ਵੀ ਲੋਕਾਂ ਨੂੰ ਦੇਤੀਆਂ, ਕੋਠੀਆਂ ਉਹ ਵੀ ਲੈ ਕੇ ਬੈਠੇ ਨੇ। ਅੱਜ ਤੁਸੀਂ ਸਵਾਲ ਉਹਨਾਂ ਤੇ ਵੀ ਖੜੇ ਕੀਤੇ ਨੇ ਕਿ ਭਾਈ ਹੁਣ ਤੇ ਚੇਅਰਮੈਨੀ ਵੀ ਚਲੀ ਗਈ, ਉਹ ਵੀ ਪਟਿਆਲੇ ਦੇ ਕਿਸੇ ਹੋਰ ਬੰਦੇ ਨੂੰ ਦੇਤੀ, ਹੁਣ ਕਿਸ ਕਪੈਸਿਟੀ 'ਚ ਕੋਠੀ ਲੈ ਕੇ ਬੈਠੇ ਨੇ? ਮੈਂ ਉਹਦੀ ਵੀ ਗੱਲ ਕਰੂੰਗਾ, ਪਰ ਮੈਨੂੰ ਇਹ ਦੱਸੋ, ਤੁਹਾਡੇ ਵਾਲੇ ਮਸਲੇ 'ਚ ਤਕਨੀਕੀ ਜਾਂ ਕਾਨੂੰਨੀ ਪਹਿਲੂ ਕੀ ਕਹਿ ਰਹੇ ਨੇ ਕਿ ਜੀ ਕੋਰਟ ਦਾ ਆਰਡਰ ਸੀਗਾ। ਅੱਜ ਕਈ ਪੱਤਰਕਾਰਾਂ ਨੂੰ ਮੈਂ ਸੁਣਿਆ, ਜਿਹੜੇ ਬਾਹਰ ਅਫਸਰ ਪਹੁੰਚੇ ਹੋਏ ਸੀ, ਉਹਨਾਂ ਨਾਲ ਉਹਨਾਂ ਨੇ ਬਹੁਤ ਸਵਾਲ ਕੀਤੇ, ਪਰ ਉਹਨਾਂ ਨੇ ਉਹੀ ਜੋ ਰਟੀ ਰਟਾਈ ਗੱਲ ਕਿ ਜੀ ਕੋਰਟ ਦਾ ਹੁਕਮ ਸੀ, ਆਪਾਂ ਤੇ ਕਾਨੂੰਨ ਦੇ ਮੁਤਾਬਕ ਸਾਰੀ ਕਾਰਵਾਈ ਕਰ ਰਹੇ ਹਾਂ। ਕੀ ਵਾਕਈ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਈ ਹੈ?
ਕੋਰਟ 'ਚ ਤੇ ਗਏ ਹੀ ਨਹੀਂ ਇਹ। ਕੰਮ ਤੇ ਐਸਡੀਐਮ ਤੋਂ ਕੋਈ, ਤੁਹਾਨੂੰ ਪਤਾ ਐਸਡੀਐਮ, ਡੀਸੀ ਤੇ ਸਾਰੇ ਸਰਕਾਰ ਦੇ ਅੰਡਰ 'ਚ ਆ। ਜਿਨ੍ਹਾਂ ਨੂੰ ਲਾਉਂਦੀ ਸਰਕਾਰ ਆ, ਲਾਹੁੰਦੀ ਸਰਕਾਰ ਆ, ਉਹਨਾਂ ਤੋਂ ਜੋ ਮਰਜ਼ੀ ਕਰਾ ਲੈਣਾ। ਅੱਜ ਤੇ ਤਰੀਕ ਸੀ ਸਾਡੀ, ਉਹਦਾ ਡਿਸੀਜਨ ਵੀ ਨਹੀਂ ਅਜੇ ਦਿੱਤਾ ਕੋਈ ਵੀ ਉਹਨੂੰ ਖਾਲੀ ਕਰਨ ਵਾਸਤੇ ਕਿਹੜੇ ਜਰੀਏ ਨਾਲ ਉਹਨੂੰ ਖਾਲੀ ਕਰਨ ਵਾਸਤੇ। ਅਸੀਂ ਕਹਿ ਸਕਦੇ ਹਾਂ ਕਿ ਮੌਜੂਦਾ ਐਮਐਲਏ ਨੂੰ ਇੱਕ ਕੇਜਰੀਵਾਲ ਨੂੰ ਲਿਆ ਕੇ ਦਿੱਲੀਓਂ 50 ਨੰਬਰ ਕੋਠੀ ਦੇ ਦਿੱਤੀ ਆ, ਇੱਕ ਕਪੂਰਥਲਾ ਹਾਊਸ ਉਹਨੂੰ ਦੇ ਦਿੱਤਾ ਆ ਸਰਕਾਰੀ। ਉਹ ਸਾਡਾ ਤੰਤਰ ਮੰਤਰ ਸਾਰਾ ਚਲਾ ਰਿਹਾ ਆ ਪੰਜਾਬ ਸਰਕਾਰ ਦਾ, ਉਹਦੇ ਕੋਲ ਕੀ ਅਧਿਕਾਰ ਆ? ਇਸ ਤਰ੍ਹਾਂ ਤੇ ਫਿਰ ਬੀਜੇਪੀ ਵਾਲਿਆਂ ਦਾ ਵੀ ਪ੍ਰਧਾਨ ਹੈਗਾ, ਇਸ ਤਰ੍ਹਾਂ ਤੇ ਫਿਰ ਕਾਂਗਰਸ ਵਾਲਿਆਂ ਦਾ ਵੀ ਸੋਨੀਆ ਗਾਂਧੀ ਹੈਗੀ ਪ੍ਰਧਾਨ, ਫਿਰ ਇਹ ਵੀ ਦੇ ਦੇਣ ਸਾਰਾ ਹਿਸਾਬ ਕਿਤਾਬ ਸਾਰਾ ਉਹਨਾਂ ਨੂੰ। ਤੇ ਜਿਹੜਾ ਬੰਦਾ ਕਿਸੇ ਸੰਵਿਧਾਨਿਕ ਅਹੁਦੇ ਤੇ ਹੈ ਨਹੀਂ ਪੰਜਾਬ ਦੇ ਕਿਤੇ ਵੀ, ਉਹ ਪੰਜਾਬ ਦਾ ਸਾਰਾ ਕੁਝ ਵਰਤ ਰਿਹਾ, ਉਹ ਕਿਹੜੇ ਬੇਸ ਤੇ ਵਰਤ ਰਿਹਾ? ਇਹ ਲੋਕ ਵੀ ਸਵਾਲ ਕਰਨ ਤੇ ਲੋਕ ਵੀ ਪੁੱਛਣ ਨਾ ਇਹਨਾਂ ਨੂੰ ਵੀ ਤੁਸੀਂ ਕਿਹੜੇ ਬੇਸ ਤੇ ਇਹ ਕੋਠੀਆਂ ਵਰਤ ਰਹੇ ਹੋ, 50 ਨੰਬਰ ਕਿਹੜੇ ਬੇਸ ਤੇ ਵਰਤੀ ਆ? ਤੇ ਜੇ ਹੋਰ ਕਿਸੇ ਦੇ ਨਾਂ ਤੇ ਤੁਸੀਂ ਅਲਾਟ ਕਰਾਈ ਆ ਤੇ ਉਹਨੂੰ ਤੁਸੀਂ ਕਿਵੇਂ ਯੂਜ਼ ਕਰ ਸਕਦੇ ਹੋ? ਤੇ ਜੇ ਹੁਣ ਇਹਦਾ ਦੂਸਰਾ ਹੈ ਆਪਣਾ ਹਟਾਉਣਾ ਆ, ਜਾਂ ਉਹਨੂੰ ਅਹੁਦਾ ਦੇਣ ਹੋਰ, ਤੇ ਜਾਂ ਫਿਰ ਇਹਦੇ ਕੋਲ ਕੋਠੀ ਖਾਲੀ ਕਰਾਉਣ। ਇੱਕ ਦੋ ਚੀਜ਼ਾਂ ਨਾ। ਤੇ ਕੇਜਰੀਵਾਲ ਨੂੰ ਜਾਂ ਤਾਂ ਫਿਰ ਪੰਜਾਬ ਚੋਂ ਕੋਈ ਚੀਜ਼ ਦੇਣ, ਕੋਠੀ ਦੇ ਦੇਣ, ਤੇ ਜਾਂ ਫਿਰ ਉਹਦੇ ਕੋਲ ਕੋਠੀ ਛਡਾਉਣ, ਕਪੂਰਥਲਾ ਹਾਊਸ ਵੀ ਛਡਾਉਣ। ਇਹ ਪੰਜਾਬ ਸਰਕਾਰ ਦਾ, ਨਾ ਕਿ ਉਹਨਾਂ ਦੇ ਕਿਸੇ ਪਿਓ ਦਾ ਆ। ਇਹਨਾਂ ਦੇ ਪਿਓ ਦੀ ਚੀਜ਼ ਜਾਇਦਾਦ ਨਹੀਂ ਕਿ ਸਰਕਾਰ ਦੀ ਜਾਇਦਾਦ ਆ। ਇਹ ਜਿੱਦਣ ਨਾ ਹੋਈ, ਉਦਣ ਫਿਰ ਇਹ ਕਿੱਥੇ ਰਹੂਗਾ? ਮੇਰੇ ਕੋਲ ਤਾਂ ਘਰ ਛਡਾ ਲਾ, ਮੈਨੂੰ ਤੇ ਰੱਬ ਬਾਬੇ ਬੁੱਢੇ ਨੇ ਤੇ ਆਪਣਾ ਘਰ ਵੀ ਦਿੱਤਾ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਘਰ ਲੈਣ ਦੀ ਕੰਪੈਸਿਟੀ ਵੀ ਰੱਖਦਾ ਆ। ਇਹ ਕਿੱਥੇ ਜਾਣਗੇ ਕੱਲ ਨੂੰ? ਤੇ ਇਸ ਕਰਕੇ ਮੈਨੂੰ ਘਰ ਛਡਾਉਣਾ ਕੋਈ ਨਾ ਛਡਾਉਣਾ, ਮੈਂ ਨਹੀਂ ਵੀ ਮੈਂ ਇਹਨਾਂ ਤੋਂ ਦਬੂੰਗਾ। ਮੈਂ ਮਝੈਲ ਆ, ਮਾਝੇ ਦਾ ਜੱਟ ਆ, ਠੀਕ ਹੈ ਨੀ, ਸੁਰ ਸਿੰਘ ਹੀ ਐ ਹੀ ਦਬਦੇ ਦੁਬਦੇ ਨਹੀਂ। ਇਹ ਚਾਹੇ ਮੇਰੇ ਤੇ ਹੋਰ ਤਸ਼ੱਦਦ ਕਰ ਲੇ ਤੇ ਕੋਈ ਗੱਲ ਨਹੀਂ, ਇਹ ਦੇਣੀਆਂ ਲੈਣੀਆਂ ਇੱਥੇ ਪੈਣੀਆਂ। ਮੈਂ
ਦੇਖੋ ਪਠਾਣਮਾਜਰਾ ਸਾਹਿਬ, ਬੰਦੇ ਤੇ ਤਸ਼ੱਦਦ ਜਿੰਨਾ ਮਰਜ਼ੀ ਹੋ ਜਾਏ ਬੰਦਾ ਝੱਲ ਜਾਂਦਾ, ਪਰ ਜਦੋਂ ਪਰਿਵਾਰ ਪਿੱਛੇ ਹੋਏ ਔਰ ਤੁਹਾਡੀ ਤੇ ਚਲੋ ਮਤਲਬ ਮੈਂ ਤੇ ਬਹੁਤ ਤੁਹਾਨੂੰ ਵੀ ਦੇਖਿਆ ਹੈ ਕਿ ਤੁਸੀਂ ਕਿਸ ਤਰ੍ਹਾਂ ਠੋਕ ਕੇ ਲੋਕਾਂ ਦੇ ਕੰਮ, ਭਾਵੇਂ ਤੁਸੀਂ ਜਦੋਂ MLAs ਨੂੰ ਨਾਲ ਲੈ ਕੇ ਤੁਰਦੇ ਸੀ ਉਹਨਾਂ ਨੂੰ ਦੱਸਦੇ ਹੁੰਦੇ ਸੀ ਬਈ ਕੰਮ ਕਿੱਦਾਂ ਕਰਾਈਦੇ ਹੈ। ਮਤਲਬ ਮੇਰਾ ਕਹਿਣ ਦਾ ਮਤਲਬ ਹੈ ਕਿ ਪਰਿਵਾਰ ਨਾਲ ਪਿੱਛੇ ਜੋ ਕੁਝ ਹੋ ਰਿਹਾ ਉਸ ਨੂੰ ਲੈ ਕੇ ਤੁਸੀਂ ਕਦੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਭਾਈ ਚਲੋ ਮੇਰੇ ਨਾਲ ਤੇ ਠੀਕ ਹੈ, ਜੋ ਕਰ ਲਿਆ ਕਰ ਲਿਆ, ਮੈਂ ਤੇ ਹੁਣ ਜਿੱਥੇ ਬੈਠਾ ਮੈਂ ਹੁਣ ਟਾਈਮ ਥੋੜਾ ਜਿਹਾ ਟਪਾਉਂਗਾ, ਪਰ ਘੱਟੋ ਘੱਟ ਪਰਿਵਾਰ ਨਾਲ ਤੇ ਇਹ ਸਭ ਨਾ ਕਰੋ।
ਗੱਲ ਦੱਸਾਂ ਕੀ ਆ, ਜਦੋਂ ਸਰਕਾਰ ਗੂੰਗੀ ਬਹਿਰੀ ਹੋ ਜੇ, ਉਹਨੂੰ ਆਪਾਂ ਕਹੀਏ ਵੀ ਤੂੰ ਸਾਡੇ ਪਰਿਵਾਰ ਤੇ ਧੱਕਾ ਕਿਉਂ ਕਰਦਾ ਜਾਂ ਕੁਛ ਕਰਦਾ, ਉਹਨੂੰ ਆਪਦਾ ਹੀ ਰੀਝ ਲਾਹ ਲੈਣ ਦੇ। ਕੇਜਰੀਵਾਲ ਨੂੰ ਜੋ ਕਰਦਾ ਕਰ ਲੈਣ ਦੇ, ਕੋਈ ਗੱਲ ਨਹੀਂ, ਰੱਬ ਦੇਖਦਾ ਆ। ਜਿੱਦਣ ਜੱਟ ਦਾ ਵੀ ਹੱਥ ਪੈ ਗਿਆ ਨਾ ਮਝੈਲ ਦਾ, ਮੈਂ ਤਾਂ ਟਾਈਮ ਕੱਢ ਲਿਆ ਆਪਦਾ ਸੌਖੇ ਸੌਖੇ, ਇਹਦੇ ਕੋਲ ਨਿਕਲਣਾ ਨਹੀਂ। ਮੈਂ ਇੱਕੋ ਗੱਲ ਕਰਦਾ ਵੀ ਇਹ ਜਿਹੜੀਆਂ ਦੇਣੀਆਂ ਲੈਣੀਆਂ ਇੱਥੇ ਦੇਣੀਆਂ ਲੈਣੀਆਂ ਪੈਣੀਆਂ। ਤੇ ਮੈਂ ਜਿਹੜੇ ਮੇਰੇ ਯਾਰ ਦੋਸਤ ਜਾਂ ਮੇਰੇ ਸੱਜਣ ਆ, ਮੈਂ ਇੱਕੋ ਗੱਲ ਕਰਦਾ, ਓਏ ਪਾਵਰ ਪੂਵਰ ਜਿਹੜੀਆਂ ਚੀਜ਼ਾਂ ਆ ਇਹ ਬਾਹਲੀਆਂ ਕੋਈ ਨਾ ਕਿਸੇ ਦੇ ਪਿਓ ਦੀਆਂ ਆ, ਨਾ ਕਿਸੇ ਦੇ ਸਿਸਟਮ ਦੀਆਂ, ਇਹ ਆਈਆਂ ਤੇ ਚਲ ਗਈਆਂ। ਤੇ ਨਾਲ ਖੜਨਾ ਸਿੱਖੋ, ਅੜਨਾ ਸਿੱਖੋ, ਜ਼ਿੰਦਗੀ ਦੇ ਵਿੱਚ ਅੜਨਾ ਖੜਨਾ ਇਹੋ ਹੀ ਨਾਲ ਜਾਣਾ ਆ। ਜਿਹੜੇ ਬੰਦਿਆਂ ਪਿੱਛੇ ਅਸੀਂ ਲੜਾਈਆਂ ਲੜੀਆਂ ਜੋ ਵੀ ਨਹੀਂ ਖੜਦੇ, ਅੱਜ ਮੈਨੂੰ ਕੋਈ ਚੱਕਰ ਨਹੀਂ, ਮੈਂ ਤੇ ਝੱਲ ਲੈਣਾ। ਮੈਂ ਤੇ ਪਹਿਲੋਂ ਬਥੇਰੇ ਪਰਚਿਆਂ ਚੋਂ ਝੱਲ ਕੇ ਇੱਥੋਂ ਤੱਕ MLA ਆਇਆ, ਮੈਨੂੰ ਤਾਂ ਕੋਈ ਫਰਕ ਨਹੀਂਗਾ, ਮੇਰੇ ਪਰਿਵਾਰ ਨੂੰ ਵੀ ਕੋਈ ਫਰਕ ਨਹੀਂਗਾ, ਮੇਰਾ ਹੀ ਪਰਿਵਾਰ ਆ ਉਹ। ਤੇ ਜੇ ਮੇਰੀ ਔਲਾਦ ਆ, ਜੇ ਮੈਂ ਨਹੀਂ ਇਹਨਾਂ ਤੋਂ ਦਬਦਾ ਤੇ ਮੇਰੀ ਔਲਾਦ ਤੇ ਮੇਰੇ ਬੱਚੇ ਵੀ ਨਹੀਂ ਦਬਣਗੇ। ਤੇ ਕੋਈ ਗੱਲ ਨਹੀਂ, ਜੋ ਇਹ ਕਰਦੇ ਇਹਨਾਂ ਨੂੰ ਇਹ ਭੁਗਤਣੀਆਂ ਪੈਣੀਆਂ ਆ। ਮੈਂ ਵਾਰ-ਵਾਰ ਇੱਕੋ ਗੱਲ ਕਰਦਾ ਅਫਸਰ ਲੌਬੀ ਨੂੰ ਵੀ, ਪਰ ਅੱਜ ਮੈਂ ਇਸ ਚੀਜ਼ ਤੋਂ ਖੁਸ਼ ਆ ਵੀ ਬੜੇ ਅਫਸਰਾਂ ਦਾ ਮੈਨੂੰ ਫੋਨ ਆਇਆ ਵੀ ਸਰ ਅਸੀਂ ਤੁਹਾਡੇ ਨਾਲ ਆ, ਪਰ ਸਾਡੀ ਮਜਬੂਰੀ ਆ, ਜੋ ਸਾਨੂੰ ਹੁਕਮ ਦੇਣਗੇ ਸਾਨੂੰ ਕਰਨੀ ਪੈਣੀ ਆ। ਉਸ ਚੀਜ਼ ਦਾ ਵੀ ਮੈਨੂੰ ਉਸ ਦਾ ਫਖਰ ਆ ਵੀ ਮੇਰੇ ਜਿਹੜੇ ਲੋਕ ਆ, ਮੇਰੇ ਜਿਹੜੇ ਅਫਸਰ ਆ, ਮੇਰੇ ਪੰਜਾਬ ਦੇ ਜੰਮੇ ਪਲੇ ਜਾਂ ਪੰਜਾਬ ਦੇ ਵਿੱਚ ਜਿਹੜਿਆਂ ਨੇ ਪੰਜਾਬ ਦਾ ਪਾਣੀ ਪੀਤਾ ਆ, ਉਹ ਬੰਦੇ ਅੱਜ ਮੇਰੇ ਨਾਲ ਸਟੈਂਡ ਕਰਦੇ ਆ, ਮੈਂ ਉਹਦਾ ਖੁਸ਼ ਆ। ਮੈਂ ਆਪਦੇ ਹਲਕੇ ਵਾਲੇ ਬੰਦੇ, ਕਈ ਬੰਦੇ ਮੇਰੇ ਨਾਲ ਫਾਰਮੈਲਿਟੀ ਤੌਰ ਤੇ ਫੋਨ ਕੀਤੇ, ਕਈ ਬੰਦੇ ਆਣ ਕੇ ਉੱਥੇ ਲੋਕਾਂ ਨੇ ਆਏ, ਉੱਥੇ ਆਣ ਕੇ ਲੋਕਾਂ ਨੇ ਮੇਰੇ ਨਾਲ ਫੋਨ ਤੇ ਮੈਨੂੰ ਵੀਡੀਓ ਕਾਲ ਕਰਕੇ ਦਿਖਾਈ ਵੀ ਅਸੀਂ ਇੱਥੇ ਖੜੇ ਆ, ਸਾਨੂੰ ਅੱਗੇ ਨਹੀਂ ਜਾਣ ਦਿੰਦੇ, ਉਹਨਾਂ ਦਾ ਵੀ ਧੰਨਵਾਦ। ਕਈ ਮੇਰੇ ਯਾਰ ਦੋਸਤ ਇਹੋ ਜਿਹੇ ਜਿਹੜੇ ਛੋਟੀਆਂ ਛੋਟੀਆਂ ਸਰਦਾਰੀਆਂ ਲੈਣ ਦੇ ਚੱਕਰ 'ਚ ਮੈਨੂੰ ਛੱਡ ਕੇ ਚਲੇ ਗਏ, ਤੇ ਉਹਨਾਂ ਦਾ ਜ਼ਿਆਦਾ ਧੰਨਵਾਦ, ਕਿਉਂ ਮੈਨੂੰ ਵੀ ਪਤਾ ਲੱਗਾ ਵੀ ਜਿਨ੍ਹਾਂ ਬੰਦਿਆਂ ਪਿੱਛੇ ਮੈਂ ਲੋਕਾਂ ਨਾਲ ਲੜਦਾ ਰਿਹਾ, ਅੱਜ ਇਹਨਾਂ ਨੇ ਮੈਨੂੰ ਇਸ ਚੀਜ਼ ਦੀ ਜਾਚ ਸਿਖਾਈ ਆ ਲੋਕਾਂ ਨੇ ਵੀ ਮੈਂ ਨਾ ਲੋਕਾਂ ਦੇ ਕੰਮਾਂ ਪਿੱਛੇ ਵੀਰਿਆ ਲੜ ਕੇ ਅਫਸਰਾਂ ਤੋਂ ਵੀ ਲੋਕਾਂ ਦੇ ਕੰਮ ਕਰਾਉਂਦਾ।
ਨਹੀਂ, ਉਹ ਤੇ ਮੈਨੂੰ ਪਤਾ ਹੈ, ਉਹ ਤੇ ਮੇਰੀ ਅੱਖੀਂ ਵੇਖੀ ਗੱਲ ਹੈ, ਉਹ ਤੇ ਮੈਂ ਕਹਿ ਸਕਦਾ ਇਸ ਗੱਲ ਨੂੰ।
ਕਿਸੇ ਦਾ ਕੰਮ ਨਹੀਂ ਹੁੰਦਾ, ਜੇ ਕਿਸੇ ਦਾ ਕੰਮ ਨਹੀਂ ਹੁੰਦਾ ਮੈਂ ਵੀ ਕਹਿ ਸਕਦਾ ਯਾਰ ਮੈਂ ਤੇ ਫੋਨ ਕਰਤਾ ਆ ਤੇ ਮੈਂ ਕੀ ਕਰਾਂ ਜੇ ਨਹੀਂ ਕੰਮ ਕਰਦੇ। ਪਰ ਕਿਸੇ ਜਿੰਨਾ ਚਿਰ ਮੇਰੇ 'ਚ ਪਾਵਰ ਰਹੀ ਆ, ਕਿਸੇ ਅਫਸਰ ਨੇ ਮੈਨੂੰ ਜਵਾਬ ਨਹੀਂ ਦਿੱਤਾ ਤੇ ਵੀ ਮੇਰਾ ਕੰਮ ਨਾ ਕੀਤਾ, ਉਹ ਸਭ ਨੇ ਕੰਮ ਕੀਤੇ ਆ ਤੇ ਮੈਂ ਲੋਕਾਂ ਦੇ ਕੰਮ ਲੜ ਕੇ ਅੜ ਕੇ ਕਰਾਉਂਦਾ ਰਿਹਾ।
ਤੇ ਆਦਤ ਆ, ਜਿੰਨਾ ਚਿਰ ਮੈਂ ਰਿਹਾ ਮੈਂ ਕਦੀ ਕਿਸੇ ਦਾ ਨੁਕਸਾਨ ਨਹੀਂ ਹੋਣ ਦਿੱਤਾ, ਤੇ ਜਦੋਂ ਦੁਬਾਰਾ ਵੀ ਪਾਵਰ ਚ ਆਇਆ ਉਦੋਂ ਵੀ ਨਹੀਂ ਹੋਣ ਦਿੰਦਾ। ਪਰ ਇਸ ਜ਼ਿੰਦਗੀ ਨੇ ਸਿਖਾਇਆ ਬਹੁਤ ਕੁਛ ਆ। ਇਹ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਬਾਬਾ ਬੁੱਢਾ ਮੈਨੂੰ। ਮੈਂ ਇੱਕ ਚੀਜ਼ ਕਹਿਣਾ ਆ ਬਈ ਜਿੱਥੇ ਕੋਈ ਨਹੀਂ ਸੀ ਜਾਣਦਾ ਪਠਾਨ ਮਾਜਰੇ ਨੂੰ, ਉੱਥੇ ਵੀ ਲੋਕ ਜਾਣਨ ਲੱਗ ਪਏ ਆ। 117 MLA ਹੁਣ ਬਣੇ, 117 ਪਹਿਲੋਂ ਬਣੇ ਸੀ।
ਵਜ੍ਹਾ ਇਹੀ ਤੇ ਨਹੀਂ ਪਠਾਨ ਮਾਜਰਾ ਸਾਹਿਬ, ਇਸ ਸਾਰੀ ਕਾਰਵਾਈ ਦੀ ਵਜ੍ਹਾ ਇਹ ਤੇ ਨਹੀਂ ਕਿ ਜਿਹਨੂੰ ਬਾਕੀਆਂ ਨੂੰ ਕੋਈ ਨਹੀਂ ਜਾਣਦਾ ਤੇ ਕਿ ਤੁਸੀਂ ਕਹਿ ਰਹੇ ਹੋ ਕਿ ਪਠਾਨ ਮਾਜਰੇ ਨੂੰ ਸਾਰੇ ਜਾਣਦੇ ਸੀ, ਕਿਤੇ ਇਹ ਤੇ ਨਹੀਂ ਵਜ੍ਹਾ ਬਣ ਗਈ ਇਹ ਸਾਰਾ ਜੋ ਕੁਝ ਵਾਪਰ ਰਿਹਾ?
ਇਹ ਵੀ ਵਜ੍ਹਾ, ਤੁਸੀਂ ਵੀ ਸੀਐਮ ਹਾਊਸ ਹੀ ਹੁੰਦੇ ਸੀ, ਤੁਹਾਨੂੰ ਪਤਾ ਸਭ ਤੋਂ ਵੱਧ ਜਿਹੜੇ ਰੁੱਸੇ MLA ਮੈਂ ਲੈ ਕੇ ਜਾਂਦਾ ਰਿਹਾ ਸੀਐਮ ਹਾਊਸ। ਇਹਨਾਂ ਨੂੰ ਡਰ ਸੀ ਵੀ ਸ਼ਾਇਦ ਇਹ MLA ਇਹਦਾ ਸਾਥ ਨਾ ਦੇਣ, ਕੋਈ ਗੜਬੜ ਨਾ ਕਰੇ, ਪਰ ਅਸੀਂ ਕਦੀ ਗਦਾਰੀ ਨਹੀਂ ਕੀਤੀ। ਹੁਣ ਇਹਨਾਂ ਨੇ ਆਪਣੇ ਰਾਹ ਆਪ ਹੀ ਖੋਲ੍ਹ ਲਏ ਆ ਤੇ ਇਹਨਾਂ ਦੇ ਦਿਮਾਗ 'ਚ ਇੱਕ ਦਿਨ ਕੋਈ ਬੰਦੇ ਨੇ ਕੋਈ ਗੱਲ ਕਰਦੇ ਜਾਂਦੇ ਸੀ, ਦੁਬਾਰਾ ਹੀ ਰਿਪੀਟ ਕਰਨ ਲੱਗੇ ਆ। ਮੈਂ ਵੀ ਇਹ ਜਿਹੜੇ ਤੁਸੀਂ ਕਹਿੰਦੇ ਨਾ ਅਕਾਲੀ ਦਲ ਵੀ ਨਹੀਂ ਆ ਸਕਦਾ, ਉਹ ਆ ਸਕਦੇ ਕੀ ਨਾ ਡਾਇਨਾਸੌਰ, ਮੈਂ ਤੁਸੀਂ ਭੁੱਲ ਜਾਓ। ਅਕਾਲੀ ਦਲ ਨੇ ਤਾਂ ਸੰਘਰਸ਼ ਕੀਤਾ, 100 ਸਾਲ ਵਾਲੀ ਪਾਰਟੀ ਸੀ ਤੇ ਉਹਨਾਂ ਨੇ ਤੇ ਸੰਘਰਸ਼ ਕਰਕੇ ਚਲੋ ਇੱਕ ਅੱਧੀ ਬੰਦਾ ਇਨਸਾਨ ਤੋਂ ਗਲਤੀ ਹੁੰਦੀ ਆ, ਉਹ ਗਲਤੀ ਉਹਨਾਂ ਨੇ ਮਾਫੀ ਵੀ ਮੰਗ ਲਈ, ਗਲਤੀ ਮੰਨ ਕੇ ਤੇ ਉਹ ਲੋਕਾਂ 'ਚ ਵਿਚਰਨ ਲੱਗ ਪਏ, ਲੋਕ ਗ੍ਰਾਫ ਵੀ ਚੁੱਕਣ ਲੱਗ ਪਏ ਆ। ਇਹਨਾਂ ਨੇ ਤੇ ਗਲਤੀਆਂ ਹੀ ਨਹੀਂ ਕਰ ਰਹੀਆਂ ਇਹਨਾਂ ਦੀਆਂ, ਤੇ ਲੋਕਾਂ ਨੇ ਗਲਤੀਆਂ ਮਾਫ ਵੀ ਨਹੀਂ ਕਰਨੀਆਂ। ਝੂਠ ਬੋਲਿਆ, ਬੀਬੀਆਂ ਝਾੜੂ ਲਈ ਫਿਰਦੀਆਂ ਵੀ ਜਿਹੜੇ ਝਾੜੂ ਨੂੰ ਵੋਟਾਂ ਪਾਈਆਂ ਨੇ ਉਸੇ ਝਾੜੂ ਨਾਲ ਹੀ ਕੁੱਟਣੇ ਆ। ਤੇ ਮੈਂ ਇੱਕ ਚੀਜ਼ ਇਹਨਾਂ ਨੂੰ ਕਹਿਣਾ ਵੀ ਜਦੋਂ ਆਂਹਦੇ ਨਾ ਵੀ ਗੰਦਗੀ ਸਾਫ਼ ਕੀਤੀ ਆ, ਇਹ ਗੰਦਗੀ ਸਾਫ਼ ਕਰਕੇ ਦਿੱਲੀ ਭੇਜ ਦੇਣੀ ਲੋਕਾਂ ਨੇ, ਤਿਆਰੀ 'ਚ ਬੈਠੇ ਆ ਸਾਰੇ। ਮੈਨੂੰ ਕੋਠੀ ਕਾਠੀ ਦਾ ਕੋਈ ਫਰਕ ਨਹੀਂਗਾ, ਮੇਰਾ ਪਰਿਵਾਰ ਸੰਘਰਸ਼ ਚੋਂ ਨਿਕਲਿਆ ਤੇ ਸੰਘਰਸ਼ 'ਚ ਹੀ ਬਾਬੇ ਬੁੱਢੇ ਦੀ ਕਿਰਪਾ ਰਹੂਗੀ।
ਦੋ ਗੱਲਾਂ ਤੁਹਾਡੇ ਨਾਲ ਹੋਰ ਕਰਨੀਆਂ ਮੈਂ। ਇੱਕ ਪਠਾਨ ਮਾਜਰਾ ਸਾਹਿਬ, ਮੇਰੀ ਗੱਲ ਸੁਣੋ। ਇੱਕ ਨਾ ਬਾਰ-ਬਾਰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਸਵਾਲ ਵੱਡਾ ਹੈ ਕਿ ਪਠਾਨ ਮਾਜਰਾ ਤੇ ਕਾਰਵਾਈ ਕਰ ਕੌਣ ਰਿਹਾ, ਮਤਲਬ ਮੁੱਖ ਮੰਤਰੀ ਸਾਹਿਬ ਕਰ ਰਹੇ ਹੈ ਜਾਂ ਦਿੱਲੀ ਵਾਲੇ ਕਰ ਰਹੇ ਹੈ? ਇਹ ਸਵਾਲ ਹੈ ਲੋਕਾਂ ਦੇ ਵਿੱਚ ਔਰ ਇਹ ਲੋਕਾਂ ਦਾ ਸਵਾਲ ਹੈ। ਹੁਣ ਥੋੜ੍ਹਾ ਜਿਹਾ ਇਹ ਦੱਸੋ ਕਿ ਸਾਰੇ ਮਸਲੇ ਤੋਂ ਬਾਅਦ ਵੀ ਤੁਹਾਡੀ ਤੇ ਰਿਸ਼ਤੇਦਾਰੀ ਵੀ ਹੈ, ਚਲੋ ਅਸੀਂ ਤੇ ਬਾਹਰ ਹੋਏ, ਅਸੀਂ ਤੇ ਆਪਣੇ ਕੰਮਕਾਰ ਤੇ ਲੱਗੇ, ਭਾਈ ਠੀਕ ਹੈ ਤੁਸੀਂ ਲੱਗੇ ਰਹੋ, ਜੋ ਕਰਨਾ ਕਰੀ ਜਾਓ। ਤੁਹਾਡੀ ਰਿਸ਼ਤੇਦਾਰੀ ਵੀ, ਕਦੇ ਗੱਲ ਕਰਨ ਦੀ ਕੁੜੀ ਨਾਲ ਜਾਂ ਰਿਸ਼ਤੇਦਾਰੀ ਨਾਲ ਕਿ ਭਾਈ ਇਹ ਚੱਲ ਕੀ ਰਿਹਾ ਹੈ, ਕਰ ਕੌਣ ਰਿਹਾ? ਮਤਲਬ ਪਹਿਲੇ ਤੇ ਇਹ ਦੱਸੋ ਕਰ ਕੌਣ ਰਿਹਾ ਸਾਰਾ ਕੁਝ?
ਉਹ ਜਦੋਂ ਪ੍ਰਾਹੁਣਾ ਮਾੜਾ ਮਿਲ ਜੇ ਜਾਂ ਸਟੈਂਡ ਲੈਣ ਜੋਗਾ ਨਾ ਹੋਵੇ ਤੇ ਫਿਰ ਉਦੋਂ ਗਲਤੀਆਂ ਹੁਣ ਕਿਹਦੀਆਂ ਕੱਢੀਏ, ਕੁੜੀ ਦੀ ਕੱਢੀਏ ਪ੍ਰਾਹੁਣੇ ਦੀ ਕੱਢੀਏ? ਗੱਲ ਇਹ ਆ ਵੀ ਹੁਣ ਜਦੋਂ ਦਾ ਵੀ ਗਿਆ ਉਹ ਦਿੱਲੀ ਵਾਲਿਆਂ ਦੇ ਥੱਲੇ, ਉਹਨੂੰ ਤੇ ਇਕੱਲਾ ਸੀਐਮਸ਼ਿਪ ਦਿਸਦੀ ਆ ਵੀ ਮੈਂ ਸੀਐਮ ਆ, ਵੀ ਮੇਰੇ ਤੋਂ ਸੀਐਮਸ਼ਿਪ ਖੋਹ ਨਾ ਲੈਣਾ। ਮੈਂ ਆਨਾ ਤੂੰ ਮਰ ਜਾ, ਇਹੋ ਜਿਹਾ ਕਿਉਂ ਐਵੇਂ ਡਰੀ ਤੁਰਿਆ ਜਾਂਦਾ, ਤੈਨੂੰ ਕੋਈ ਨਹੀਂ ਖਾਂਦਾ, ਅਸੀਂ ਤੇਰੇ ਨਾਲ ਖੜੇ ਆ, ਤੇਰੀ ਕੋਈ ਸੀਐਮਸ਼ਿਪ ਨਹੀਂ ਖੜਦਾ, ਐਵੇਂ ਲਾਲੇ ਦੇ ਥੱਲੇ ਲੱਗੀ ਤੁਰਿਆ ਆਉਣਾ, ਮਾੜਾ ਮੋਟਾ ਸਟੈਂਡ ਰੱਖ। ਉਹ ਕਹੇ ਮਰ ਗਿਆ, ਆਪਦਾ ਨਾ ਕੋਈ ਰਿਸ਼ਤੇਦਾਰੀ ਵੇਖਣ ਡਿਆ, ਨਾ ਤੂੰ ਕੋਈ ਪੰਜਾਬ ਵੇਖਣ ਡਿਆ, ਨਾ ਤੂੰ ਲਟਾ ਕੇ ਰੱਖਦੇ ਲੱਗਾ ਸਾਰਾ ਪੰਜਾਬ। ਅੱਜ 4-4 ਲੱਖ ਕਰੋੜ ਦੇ ਕਰਜ਼ੇ ਥੱਲੇ ਤੂੰ ਪੰਜਾਬ ਦੇ ਕੇ ਰੱਖਤਾ ਇਹਨਾਂ ਦੇ। ਤੈਨੂੰ ਪਤਾ ਹੀ ਆ ਬਾਬੇ, ਹੁਣ ਤੂੰ ਮੁੱਕਰ, ਮੈਂ ਵੀ ਹੁਣ ਜੇ ਤੈਨੂੰ ਸਹੁੰ ਪਾ ਕੇ ਕਵਾਂ ਵੀ ਮੀਡੀਆ ਨੂੰ ਕਿੰਨਾ 2 ਨੰਬਰ 'ਚ ਦੇ ਰਿਹਾ ਤੇ ਦੂਜਿਆਂ ਕਿੰਨਿਆਂ ਕਿੰਨਿਆਂ ਨੂੰ ਕੀ ਕੀ ਫਾਈਲਾਂ ਕਿੱਥੋਂ ਕਿੱਥੋਂ ਪਾਸ ਹੁੰਦੀਆਂ, ਤੈਨੂੰ ਪਤਾ ਨਾ? ਮੁੱਕਰ, ਤੂੰ ਵੀ ਮੁੱਕਰ ਜਾਂ ਤੇ ਖਾ ਨੇਮ ਵੀ ਤੈਨੂੰ ਚੀਜ਼ ਦਾ ਨਹੀਂ ਪਤਾ।
ਆਪਾਂ ਤੇ ਜਿੰਨੇ ਨੇੜੇ ਰਹੇ ਆ ਇਸ ਸੀਐਮ ਹਾਊਸ ਦੇ ਤੇ ਕੋਈ ਨਹੀਂ ਰਹਿ ਸਕਦਾ, ਪਰ ਜੋ ਹੁੰਦਾ ਉੱਥੇ, ਜੋ ਦਿੱਲੀ ਵਾਲੇ ਕਰਦੇ ਆ, ਇਸ ਵਿਚਾਰੇ ਕੋਲ ਤੇ ਇਹ ਵੀ ਨਹੀਂ ਪਾਵਰ ਵੀ ਕੋਈ ਇਹ ਕੋਈ ਫਾਈਲ ਵੀ ਪਾਸ ਕਰ ਦੇ ਜਾਂ ਕੋਈ ਅਫਸਰ ਲਾ ਦੇ ਜਾਂ ਲਾਹ ਦੇ। ਹੁਣ ਉਹ ਤੇ ਸਿੱਧਾ ਹੀ ਆਂਦਾ ਵੀ ਮੇਰੇ ਵੱਸ ਦਾ ਕੰਮ ਨਹੀਂ ਜੀ, ਇਹ ਦਿੱਲੀ ਵਾਲਿਆਂ ਦੇ ਵੱਸ ਦਾ ਕੰਮ ਆ। ਹੁਣ ਦੱਸੋ ਉਹਦਾ ਕੀ ਕਸੂਰ ਕੱਢ ਦਈਏ? ਜਦੋਂ ਬੰਦਾ ਵਡਰਾ ਹੀ ਕਰ ਜੇ ਤੇ ਮੈਂ ਹੱਥ ਹੀ ਚੁੱਕਦਾ ਵੀ ਮੇਰੇ ਵੱਸ ਦਾ ਕੰਮ ਹੀ ਨਹੀਂ, ਤੇ ਤੁਸੀਂ ਮੇਰੇ ਤੋਂ ਆਸ ਕੀ ਰੱਖੋਗੇ? ਹੁਣ ਦੱਸ ਇਹ ਤੋਂ ਵੱਧ ਕੀ ਕਵਾਂ?
ਨਹੀਂ, ਮਤਲਬ ਇਹ ਚਲੋ ਇਹ ਤੇ ਗੱਲ ਹੋ ਗਈ ਕਿ ਵੀ ਤੁਸੀਂ ਕਹਿ ਤਾ ਵੀ ਪ੍ਰਾਹੁਣਾ ਹੀ ਮਾੜਾ ਮਿਲ ਜਾਏ ਤੇ ਫਿਰ ਕੀ ਕਹਿ ਸਕਦੇ ਹਾਂ, ਪਰ ਕਦੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਗੱਲ ਉਹਦੇ ਨਾਲ ਕਰੀ ਦੀ ਹੁੰਦੀ ਜਿਹੜਾ ਕੋਈ ਸਪੋਰਟ ਕਰਨ ਜੋਗਾ ਹੋਵੇ, ਜਿਹੜਾ ਆਖੇ ਯਾਰ ਮੈਂ ਆਇਆ ਵੀ ਮੇਰੇ ਵੱਸ ਦਾ ਕੰਮ ਨਹੀਂ, ਮੈਂ ਤੇਰੇ ਨਾਲ ਆ ਪਰ ਮੇਰੇ ਵੱਸ ਦਾ ਕੰਮ ਨਹੀਂ, ਵੀ ਮੇਰੇ ਹੱਥ ਖੜੇ ਆ, ਉਹਦੇ ਨਾਲ ਕੀ ਗੱਲ ਕਰੀਏ? ਹੁਣ ਜਦੋਂ ਇੱਕ ਬੰਦਾ ਹੱਥ ਹੀ ਖੜਾ ਕਰ ਜੇ ਪਰਿਵਾਰ ਤੇ ਉਹਦੇ ਨਾਲ ਗੱਲ ਕੀ ਕਰੀਏ? ਜਿਹੜੇ ਬੰਦੇ MLA ਆ, ਸਾਡੇ MLA ਮਰ ਚੁੱਕੇ ਆ, ਸਾਡੇ ਮੰਤਰੀ ਮਰ ਚੁੱਕੇ ਆ, ਸਾਡਾ ਸੀਐਮ ਮਰ ਚੁੱਕਾ ਆ, ਜਿਹੜਾ ਕਹਿੰਦਾ ਵੀ ਅਸੀਂ ਆਪਣੇ ਬੰਦੇ ਨਾਲ ਨਹੀਂ ਖੜ ਸਕਦੇ, ਦਿੱਲੀ ਵਾਲਿਆਂ ਦੇ ਥੱਲੇ ਲੱਗ ਗਏ, ਤੇ ਮੈਂ ਕਿਸੇ ਨਾਲ ਗੱਲ ਕਰ ਕੀ ਸਕਦਾ? ਸਾਡੇ ਜਿਹੜੇ ਲੋਕ ਸਾਡੇ ਮੇਰੇ ਨਾਲ ਖੜਨਾ ਸੀ ਜਿਨ੍ਹਾਂ ਨੇ, ਉਹ ਵਿਚਾਰੇ ਡਰੀ ਤੁਰੇ ਆਉਂਦੇ ਵੀ ਪਤਾ ਨਹੀਂ ਕੀ ਹੋ ਜਾਣਾ। ਤੇ ਜੇ ਫਿਰ ਤੇ ਦੇਸ਼ ਵੀ ਨਾ ਆਜ਼ਾਦ ਹੁੰਦਾ ਸਾਡਾ, ਤੇ ਫਿਰ ਤੇ ਕੋਈ ਸਰਕਾਰਾਂ ਬਦਲਦੀਆਂ ਨਾ, ਜੇ ਲੋਕ ਇਹੋ ਕੁਛ ਹੀ ਸੋਚੀ ਜਾਂਦੇ ਤੇ।
ਅੱਛਾ, ਅਫਸਰ ਤੇ ਤੁਹਾਨੂੰ ਤੁਸੀਂ ਕਿਹਾ ਕਿ ਮੈਨੂੰ ਫੋਨ ਕਰ ਲੈਂਦੇ ਆ। ਦੇਖੋ, ਇਹ ਤੇ ਗੱਲ ਹੈ, ਅਫਸਰ ਤੇ ਜਦੋਂ ਕਿਸੇ ਨਾਲ ਮਾੜਾ ਹੋ ਜਾਏ ਔਰ ਖਾਸ ਤੌਰ ਤੇ ਸਿਸਟਮ ਦੇ ਵਿੱਚ ਭਾਵੇਂ ਕੋਈ ਵੀ ਹੋਵੇ, ਮੈਂ ਵੀ ਆਪ ਉਸ ਚੀਜ਼ ਨੂੰ ਬੜਾ ਦੇਖਿਆ, ਅਫਸਰ ਸਾਹਿਬ ਕਹਿੰਦੇ ਭਾਈ ਪਤਾ ਨਹੀਂ ਕੀ ਹੈ, ਚੰਗਾ ਨਹੀਂ ਹੋ ਰਿਹਾ ਜੋ ਵੀ ਹੋ ਰਿਹਾ। ਪਰ ਕਦੇ ਜਿਨ੍ਹਾਂ ਨਾਲ ਤੁਸੀਂ ਖੜੇ ਹੋ, ਜਿਨ੍ਹਾਂ ਨਾਲ ਤੁਸੀਂ ਸੈਕਟਰੀਏਟ 'ਚ ਘੁੰਮ ਕੇ ਕੰਮ-ਕੁਮ ਕਰਾਉਂਦੇ ਰਹੇ, ਉਹਨਾਂ ਨੂੰ ਸੀਐਮ ਆਫਿਸ ਲੈ ਕੇ ਆਉਂਦੇ ਰਹੇ, ਸੀਐਮ ਹਾਊਸ ਲੈ ਕੇ ਆਉਂਦੇ ਰਹੇ, ਕਦੇ ਉਹਨਾਂ ਨੇ ਨਹੀਂ ਕੋਈ ਗੱਲ ਕੀਤੀ ਕਿ ਭਾਈ ਚਲ ਠੀਕ ਹੈ, ਸਮਾਂ ਮਾੜਾ ਹੈ ਪਰ ਸ਼ਾਂਤ ਰਹੀਏ, ਗੱਲ ਕਰੀਏ? ਮਤਲਬ ਕਦੇ ਉਹਨਾਂ ਨੇ ਸਪੋਰਟ ਨਹੀਂ ਦਿਖਾਈ? ਮੈਂ ਐਮਐਲਏਸ ਦੀ ਗੱਲ ਕਰ ਰਿਹਾ।
ਫੋਨ ਚੁੱਕਣ ਜੋਗੇ ਨਹੀਂ, ਉਹ ਡਰਦੇ ਫੋਨ ਨਹੀਂ ਚੁੱਕਦੇ ਵੀ ਸਾਡੇ ਰਿਕਾਰਡਿੰਗਾਂ ਲੱਗੀਆਂ, ਜੇ ਤੇਰੇ ਨਾਲ ਹੀ ਫੋਨ ਤੇ ਗੱਲ ਕਰ ਲਈ। ਉਹ ਤੇ ਉਹਨਾਂ ਦਾ ਕੋਈ ਰਿਸ਼ਤੇਦਾਰ ਫੋਨ ਕਰੇ ਤੇ ਉਹਨੂੰ ਆਖੀ ਜਾਂਦੇ ਤੂੰ ਇੰਨੇ ਮਿੰਟ ਗੱਲ ਕਰ ਲਈ, ਤੂੰ ਮੈਨੂੰ ਮਰਵਾਏਂਗਾ। ਉਹਨਾਂ ਤੋਂ ਕੀ ਆਸ ਰੱਖਦੇ ਹੋ ਤੁਸੀਂ? ਇਹਦਾ ਰੱਬ ਨੇ ਕੀ ਕਹਿੰਦੇ ਵੀ ਇਹਨਾਂ ਦਾ ਦਾਅ ਲਵਾਤਾ, ਇਹ MLA ਬਣ ਗਏ।
ਅੱਛਾ।
ਜਿਹੜੇ ਬੰਦੇ ਆਪਦੇ ਪੰਜਾਬ ਨਾਲ, ਆਪਣੇ ਹਲਕਿਆਂ ਨਾਲ, ਆਪਣੇ ਯਾਰਾਂ ਨਾਲ ਨਹੀਂ ਖੜ ਸਕਦੇ, ਉਹਨਾਂ ਤੋਂ ਕਾਹਦੀ ਆਸ ਆ? ਆਪਾਂ ਨੂੰ ਕੋਈ ਆਸ ਨਹੀਂ। ਮੈਨੂੰ ਤਾਂ ਬਾਬੇ ਬੁੱਢੇ ਤੋਂ ਆਸ ਆ, ਆਪਣੇ ਹਲਕੇ ਵਾਲਿਆਂ ਤੋਂ ਆਸ ਆ, ਆਪਣੇ ਪੰਜਾਬ ਵਾਸੀਆਂ ਤੋਂ ਆਸ ਆ, ਉਹ ਖੜਨਗੇ ਨਾਲ ਤੇ ਦਿਨ ਦੁੱਗਣੀ ਰਾਤ ਚੌਗਣੀ ਬੰਦਾ ਤਰੱਕੀ ਕਰ ਸਕਦਾ। ਜੇ ਨਾ ਖੜਨਗੇ ਤੇ ਕੋਈ ਗੱਲ ਨਹੀਂ, ਟਾਈਮ ਤੇ ਟੱਪਣ ਹੀ ਡਿਆ, ਟੱਪੀ ਜਾਣਾ, ਕੋਈ ਚੱਕਰ ਨਹੀਂ। ਮੈਂ ਇੱਕ ਤੁਹਾਨੂੰ ਹੋਰ ਦੱਸਾਂ, ਇੱਕ ਹੋਰ ਸੁਣਾ।
ਚਲੋ ਅਖੀਰ 'ਚ ਹੁਣ ਮੈਨੂੰ ਇਹ ਦੱਸੋ ਕਿ ਅਗਲਾ ਸਟੈਪ ਕੀ ਹੋਏਗਾ? ਹਾਂ।
ਮੇਰਾ ਰੌਲਾ ਸੀ ਮੇਰਾ ਆਪਣੇ ਪਰਿਵਾਰ 'ਚ, ਹਨਾ, ਜਿਹੜਾ ਮੇਰਾ ਵਿਆਹ ਹੋਇਆ ਸੀ ਦੂਜਾ, ਉਹਦਾ ਮੈਨੂੰ ਅੱਜ ਮੈਸੇਜ ਆਇਆ ਵੀ ਇਹ ਤੇਰੀਆਂ ਗਲਤੀਆਂ ਦਾ ਫਲ ਆ। ਮੈਂ ਗੱਲ ਆ ਵੀ ਮੇਰੇ ਖਿਲਾਫ ਕੇਸ ਕੋਈ ਨਹੀਂ ਸੀ, ਤੈਨੂੰ ਇਹਨਾਂ ਨੇ ਲਿਆ ਸਰਕਾਰ ਨੇ ਵਰਤ, ਠੀਕ ਆ, ਤੂੰ ਗਈ ਆ ਵਰਤੀ, ਤੇਰੇ ਤੇ ਜਿਹੜੇ ਇਹਨਾਂ ਨੇ ਪਰਚੇ ਦਰਜ ਕਰਾਏ ਸੀ ਉਹ ਤੂੰ ਇਹਨਾਂ ਤੋਂ ਖਾਲੀ ਉਹ ਕਰਾ ਨਹੀਂ ਸਕੀ ਕੈਂਸਲ, ਤੇ ਇਹਨਾਂ ਨੇ ਇਹਨੂੰ ਲਿਆ ਵਰਤ। ਚਲੋ ਜੋ ਬੰਦਾ ਵਰਤਿਆ ਜਾਵੇ ਫਿਰ ਬੰਦੇ ਕੋਲ ਰਹਿੰਦਾ ਕੁਛ ਨਹੀਂ। ਮੇਰਾ ਕੁਛ ਨਹੀਂ ਵਿਗੜਨਾ, ਮੈਨੂੰ ਤੇ ਮੇਰੇ ਕੋਲ ਸਾਰਾ ਕੁਛ ਹੈਗਾ, ਮੇਰਾ ਪਰਿਵਾਰ ਮੇਰੇ ਕੋਲ ਆ, ਮੇਰਾ ਸੱਜਣਤਾਈ ਮੇਰੇ ਕੋਲ ਆ, ਹਲਕਾ ਮੇਰੇ ਕੋਲ ਆ, ਤੇ ਜਦੋਂ ਬੰਦਾ ਵਰਤਿਆ ਜਾਵੇ, ਉਹ ਬੰਦਾ ਮੈਨੂੰ ਕਹਿ ਰਿਹਾ ਵੀ ਤੈਨੂੰ ਇਹ ਰੱਬ ਨੇ ਸਜ਼ਾ ਦਿੱਤੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਨੂੰ ਸਜ਼ਾ ਦਿੱਤੀ, ਮੈਂ ਭੁਗਤ ਰਿਹਾ, ਮੈਨੂੰ ਕੋਈ ਚੱਕਰ ਨਹੀਂ ਆ। ਪਰ ਜਿਹੜੀ ਤੈਨੂੰ ਸਜ਼ਾ ਮਿਲ ਗਈ ਆ ਪਬਲਿਕ ਤੋਂ ਤੇ ਜਾਂ ਦੂਜਿਆਂ ਤੋਂ, ਉਹਦਾ ਸੋਚ ਵੀ ਤੈਨੂੰ ਵਰਤ ਲਿਆ ਇਹਨਾਂ ਨੇ, ਵਰਤ ਕੇ ਤੈਨੂੰ ਮੇਰੇ ਤੇ ਪਰਚਾ ਦਰਜ ਕਰਾ ਕੇ ਤੇਰਾ ਸਟੇਟਸ ਖਤਮ ਕਰਤਾ, ਤੇਰਾ ਸਾਰਾ ਕੁਝ ਖੋਹ ਲਿਆ। ਤੂੰ ਆਪਣੇ ਆਪ ਨੂੰ ਕੀ ਸਮਝਦੀ ਵੀ ਤੇਰਾ ਘਰ ਬਚ ਗਿਆ, ਤੇਰਾ ਕੁਝ ਨਹੀਂ ਨੁਕਸਾਨ ਹੋਇਆ? ਤੇ ਇਹ ਆ ਵੀ ਕੇਜਰੀਵਾਲ ਜਿੱਦਣ ਗਿਆ ਸੀ, ਤੂੰ ਉਦੋਂ ਉੱਥੇ ਹੀ ਹਾਂ ਵੀਰੇ, ਸੀਐਮ ਹਾਊਸ ਗਲੇਡੂ ਸੁੱਟਦਾ ਸੀ ਐਡੇ ਐਡੇ ਲੰਮੇ। ਅਸੀਂ ਤਾਂ ਰੋਂਦੇ ਵੀ ਨਹੀਂ ਨਾ ਗਲੇਡੂ ਸੁੱਟੀਏ ਵੀ ਮੇਰੇ ਨਾਲ ਧੱਕਾ ਹੋਇਆ, ਮੈਨੂੰ ਸਰਕਾਰ ਨੇ, ਬੀਜੇਪੀ ਨੇ ਮੇਰੇ ਸੇ ਐਸੇ ਕੀਆ, ਮੇਰੇ ਸਾਥ ਵੈਸੇ ਕੀਆ। ਤੇ ਕੇਜਰੀਵਾਲ ਸਾਹਿਬ, ਤੂੰ ਕਈਆਂ ਨਾਲ ਪੰਗੇ ਉਹੋ ਜਿਹੇ ਨਾਲ ਲੈ ਬੈਠਾ ਜਿਹੜੇ ਅੜੀਅਲ ਜੱਟ ਆ। ਇੱਕ ਤਾਂ ਤੂੰ ਅੰਦਰ ਦੇਈ ਬੈਠਾ ਮਜੀਠੀਏ ਨੂੰ, ਠੀਕ ਆ, ਜਿੱਦਣ ਉਹ ਨਿਕਲ ਗਿਆ, ਜੇ ਅਕਾਲੀ ਦਲ ਆ ਗਿਆ ਤੈਨੂੰ ਉਹਨੇ ਰਗੜਨਾ। ਜੇ ਹੋਰ ਬੰਨੇ ਜਿੱਧਰ ਅਸੀਂ ਜਾਵਾਂਗੇ, ਅਸੀਂ ਵੀ ਗੱਲ ਕਰਕੇ ਜਾਵਾਂਗੇ ਵੀ ਅਸੀਂ ਵੀ ਬਦਲੇ ਲੈਣੇ ਆ ਜਦੋਂ ਸਾਡਾ ਕੰਮ ਬਣਿਆ। ਤੇ ਤੂੰ ਕੋਈ ਵੀ ਇਹੋ ਜਿਹਾ ਪਰਿਵਾਰ ਨਹੀਂ ਛੱਡਿਆ ਜਿਹਦੇ ਨਾਲ ਜਿਹਨੇ ਤੁਹਾਨੂੰ ਬਚਾਉਣਾ ਆ। ਨਾ ਤੁਸੀਂ ਕੋਈ ਅਕਾਲੀ ਦਲ ਛੱਡਿਆ, ਨਾ ਤੁਸੀਂ ਕੋਈ ਕਾਂਗਰਸੀ ਛੱਡਿਆ, ਨਾ ਤੁਸੀਂ ਕੋਈ ਬੀਜੇਪੀ ਵਾਲੇ ਛੱਡੇ। ਤੇ ਮੈਂ ਇੱਕ ਬੀਜੇਪੀ ਵਾਲੇ ਨੂੰ ਬੇਨਤੀ ਕਰਨੀ ਚਾਹੁੰਦਾ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਜਿਹੜੇ ਦਿੱਲੀ ਦੇ ਸੀਐਮ ਆ ਉਹਨਾਂ ਨੂੰ ਵੀ, ਵੀ ਇਹਨੂੰ ਪੁੱਛੋ ਵੀ ਇਹ ਕਿਹੜੇ ਬਿਹਾਫ ਤੇ ਸਾਡੇ ਕਪੂਰਥਲਾ ਹਾਊਸ ਪੰਜਾਬ ਦੀ ਜਿਹੜੀ ਉਹਦੇ ਚ ਪ੍ਰਾਪਰਟੀ ਆ ਪੰਜਾਬ ਸਰਕਾਰ ਦੀ, ਉਹਦੇ ਚ ਕਿਵੇਂ ਬੈਠਾ ਹੈ, ਇਹਦੇ ਕੋਲ ਕੀ ਅਧਿਕਾਰ ਆ? ਤੇ ਜਿਹੜੇ ਬਿਨਾਂ ਅਧਿਕਾਰਾਂ ਤੋਂ ਲੋਕਾਂ ਨੇ ਸਰਕਾਰੀ ਕੋਠੀਆਂ 'ਚ ਬਹਾਏ ਆ, ਇਹਨਾਂ ਦਾ ਅਧਿਕਾਰ ਕੀ ਆ? ਮੈਂ ਤੇ ਐਮਐਲਏ, ਮੈਨੂੰ ਤਾਂ ਅਲਾਉਡ ਆ। ਜੇ ਕਾਂਗਰਸ ਵਾਲਿਆਂ ਨੂੰ ਐਮਐਲਏ ਨੂੰ ਅਲਾਉਡ ਆ, ਕਾਂਗਰਸ ਨੂੰ, ਅਕਾਲੀ ਦਲ ਨੂੰ ਜਾਂ ਬੀਜੇਪੀ ਨੂੰ ਅਲਾਉਡ ਆ, ਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ ਨੂੰ ਕਿਉਂ ਅਲਾਉਡ ਨਹੀਂ ਕੋਠੀ? ਜੇ ਮੈਂ ਉੱਥੇ ਉਹ ਨਹੀਂ ਲੈਂਦਾ ਦੂਜਾ ਫਲੈਟ, ਤੇ ਮੈਨੂੰ ਅਲਾਉਡ ਸੀ, ਮੈਂ ਆਪਣੀ ਇੱਥੇ ਪਟਿਆਲੇ ਦੇ ਵਿੱਚ ਕੋਠੀ ਲੈ ਸਕਦਾ ਸਾਂ। ਪਰ ਚਲੋ ਕੋਈ ਗੱਲ ਨਹੀਂ, ਮੈਂ ਤਾਂ ਘਰ ਬਾਰ ਵਾਲਾ ਹੈਗਾ, ਮੇਰਾ ਤਾਂ ਘਰ ਬਾਰ ਬਾਬੇ ਦੀ ਕਿਰਪਾ ਨਾਲ ਹੈਗਾ ਹੀ ਆ। ਤੇ ਇਹਨਾਂ ਨੂੰ ਔਖਾ ਹੋ ਜਾਣਾ, ਇਹਨਾਂ ਨੂੰ ਵੱਡੀਆਂ ਕੋਠੀਆਂ 'ਚ ਰਹਿਣਾ ਗਿੱਝ ਗਏ, ਇਹਨਾਂ ਤੋਂ ਛੋਟੀਆਂ ਕੋਠੀਆਂ 'ਚ ਰਿਹਾ ਨਹੀਂ ਜਾਣਾ।
ਨਹੀਂ, ਪਰ ਜਿਹੜਾ ਕਪੂਰਥਲਾ ਹਾਊਸ ਵਾਲਾ ਤੁਹਾਡਾ ਇਲਜ਼ਾਮ ਹੈ, ਉਹਦਾ ਮਤਲਬ ਉਹਦਾ ਆਧਾਰ ਕੀ ਹੈ? ਉਹ ਤੇ ਹੁਣ ਤੇ ਉਹਨਾਂ ਨੂੰ ਸਾਬਕਾ ਮੁੱਖ ਮੰਤਰੀ ਦੇ ਤੌਰ ਤੇ ਕੋਠੀ ਵੀ ਦੂਜੀ ਮਿਲ ਗਈ ਦਿੱਲੀ 'ਚ।
ਨਹੀਂ, ਮਿਲ ਗਈ ਆ, ਪਰ ਕਪੂਰਥਲਾ ਹਾਊਸ ਕਿਹੜੇ ਬੇਸ ਤੇ ਦੱਬਿਆ ਉਹਨਾਂ ਨੇ? ਉਹਨਾਂ ਕੋਲ ਕੀ ਆ ਉਹਦਾ ਪੰਜਾਬ ਦਾ? ਫਿਰ ਸੀਐਮ ਰਿਹਾ ਜਦੋਂ ਕਾਂਗਰਸ ਦਾ, ਤੇ ਫਿਰ ਕਪੂਰਥਲਾ ਹਾਊਸ ਦੂਸਰਾ ਮੋਦੀ ਦੂਸਰਾ ਦੱਬ ਲੈਂਦਾ ਆਪਣਾ ਗਾਂਧੀ ਪਰਿਵਾਰ। ਜੇ ਭਾਜਪਾ ਦੀ ਤੇ ਅਕਾਲੀ ਦਲ ਦੀ ਸਰਕਾਰ ਸੀ, ਫਿਰ ਮੋਦੀ ਪਰਿਵਾਰ ਦੱਬ ਲੈਂਦਾ। ਫਿਰ ਤੇ ਇਤਨਾ ਦੱਬ ਲਿਆ ਕਰਨ ਸਾਰੇ, ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਵੀ ਕੋਈ ਉੱਪਰ ਦਿੱਲੀ ਦੇ ਵਿੱਚ ਹੈਗੇ ਨੇ, ਫਿਰ ਉਹ ਉਹਨੂੰ ਰੱਖ ਲਿਆ ਕਰਨ ਵੀ ਇਹ ਸਾਡਾ ਆ, ਵੀ ਅਸੀਂ ਤੁਹਾਨੂੰ ਉੱਥੇ ਐਮਐਲਏ ਬਣਾਇਆ, ਅਸੀਂ ਤੁਹਾਨੂੰ ਸੀਐਮ ਬਣਾਇਆ। ਉਹਨਾਂ ਦਾ ਕੀ ਅਧਿਕਾਰ ਹੈ ਉੱਥੇ ਰਹਿਣ ਦਾ? ਉੱਥੇ ਇੱਕ ਐਮਐਲਏ ਰਹਿ ਸਕਦੇ ਆ, ਉੱਥੇ ਮੰਤਰੀ ਸੀਐਮ ਰਹਿ ਸਕਦੇ ਆ, ਉੱਥੇ ਕੋਈ ਅਫਸਰ ਲੌਬੀ ਰਹਿ ਸਕਦੀ ਹੈ। ਇਹ ਕੌਣ ਹੁੰਦੇ ਉੱਥੇ ਰਹਿਣ ਵਾਲੇ?
ਤੁਸੀਂ ਆਧਾਰ ਦੀ ਗੱਲ ਕਹਿ ਰਹੇ ਹੋ, ਸਵਾਲ ਤੇ ਹੈ ਕਿ ਜਿਹਦਾ ਅਧਿਕਾਰ ਹੈ, ਜਦੋਂ ਉਹੀ ਕੁਝ ਨਹੀਂ ਬੋਲ ਰਿਹਾ ਤੇ ਫਿਰ ਆਪਾਂ ਤੁਸੀਂ ਰੌਲਾ ਪਾ ਕੇ ਕੀ ਕਰੀਏ?
ਮੈਂ ਤਾਂ ਕਹਿਣ ਡਿਆ ਵੀ ਉਹਨੂੰ ਪਤਾ ਨਹੀਂ ਕੀ ਹੋ ਗਿਆ, ਉਹ ਇੱਕ ਬੰਦੇ ਨੂੰ ਝੰਜੋੜਿਆ ਕਿਸੇ ਨਾ ਕਿਸੇ ਮਾੜੇ ਬੰਦੇ 'ਚ ਵੀ ਜਾਨ ਆ ਜਾਂਦੀ ਆ। ਇੱਕ ਚੰਗਾ ਅਸਲ ਕੀ ਆ ਵੀ ਜਿਹੜੇ ਬੰਦੇ ਨੇ ਜਿਹੜੇ ਕੰਮ 'ਚ ਤਜਰਬਾ ਹੋਵੇ। ਅਸੀਂ ਹੁਣ ਸਾਨੂੰ ਪਤਾ ਹੀ ਐਮਐਲਏ ਕਿਵੇਂ ਬਣੇ ਆ। ਅਸੀਂ ਗੋਡੇ ਘਸ ਗਏ, ਪਰਚੇ ਕਰਾਏ, ਲੋਕਾਂ ਨਾਲ ਲੜੇ ਝਗੜੇ, ਸਰਕਾਰਾਂ ਨਾਲ ਬਹਿਸੇ, ਸਰਕਾਰਾਂ ਨਾਲ ਅੜੇ, ਫਿਰ ਅਸੀਂ ਐਮਐਲਏ ਬਣੇ। ਸਾਨੂੰ ਐਮਐਲਏ ਸ਼ਿਪ ਦਾ ਪਤਾ ਵੀ ਐਮਐਲਏ ਦੀ ਵੈਲਿਊ ਕੀ ਹੁੰਦੀ ਆ। ਜਿਹੜੇ ਬੰਦੇ ਦਾ ਦਾਅ ਲੱਗਾ ਹੋਵੇ, ਉਹਨੂੰ ਕੀ ਪਤਾ ਐਮਐਲਏ ਕਿਵੇਂ ਬਣਦਾ, ਉਹਨਾਂ ਨੂੰ ਕੀ ਪਤਾ ਵੀ ਐਮਐਲਏ ਸ਼ਿਪ ਹੁੰਦੀ ਕੀ ਆ। ਤੇ ਜਦੋਂ ਪਤਾ ਹੀ ਨਾ ਹੋਵੇ ਤੇ ਫਿਰ ਉਹਦੀ ਵੈਲਿਊ ਜਦੋਂ ਲੱਥ ਗਏ ਉਦੋਂ ਪਤਾ ਲੱਗਣਾ ਵੀ ਅਸੀਂ ਏਡੀ ਵੱਡੀ ਪਾਵਰ 'ਚ ਤਾਂ ਅਸੀਂ ਐਵੇਂ ਨੁਕਸਾਨ ਕਰੀ ਗਏ ਲੋਕਾਂ ਦਾ, ਅਸੀਂ ਆਪਣੇ ਪੰਜਾਬ ਦਾ ਨੁਕਸਾਨ ਕਰਾਈ ਗਏ ਆ ਵੀ ਸਾਡੇ ਕੋਲ ਤਾਂ ਪਾਵਰ ਹੀ ਬੜੀ ਸੀ। ਇਹ ਗਏ ਤੋਂ ਬਾਅਦ ਪਤਾ ਲੱਗਣਾ। ਤੇ ਮੈਂ ਇੱਕੋ ਗੱਲ ਆ ਨਾ ਵੀ ਗੱਜਣਾ ਛੱਡ ਦੇ, ਵਰਸਣਾ ਛੱਡ ਦੇ, ਜਿਹੜਾ ਲੋਕਾਂ ਤੇ ਟਿੱਪਣੀਆਂ ਕਰਨੀਆਂ ਛੱਡ ਦੇ। ਆਪਾਂ ਇੰਨੇ ਜੋਗੇ ਹੈ ਨਹੀਂ ਸੀਐਮ ਸਾਹਿਬ, ਆਪਾਂ ਤਾਂ ਕਿਸੇ ਦੀਆਂ ਗੱਲਾਂ ਪੁੱਛ ਕੇ ਬੋਲਣਾ ਹੁੰਦਾ ਉੱਥੇ ਵੀ ਮੈਂ ਬੋਲਾਂ ਕੀ। ਸਾਡੇ ਤੇ ਜਿਹੜੇ ਪਰਦੇ ਉਹ ਵੀ ਦਿੱਲੀ ਵਾਲੇ ਆਣ ਕੇ ਚੁੱਕਦੇ ਆ, ਜਿਹੜੀ ਅਸੀਂ ਕੋਈ ਚੀਜ਼ ਬਣਾਈ ਹੁੰਦੀ ਪੰਜਾਬ 'ਚ। ਸਾਡਾ ਸਟੇਟਸ ਕੋਈ ਨਹੀਂ ਰਿਹਾ ਤੇ ਐਵੇਂ ਹੱਥ ਖੜੇ ਕਰ ਦਿਆ ਕਰ, ਕੋਈ ਫਾਇਦਾ ਨਹੀਂ ਸੀਐਮ ਸ਼ਿਪ ਦਾ।
ਚਲੋ, ਮਤਲਬ ਹੁਣ ਅਖੀਰ 'ਚ ਮੈਨੂੰ ਇਹ ਦੱਸੋ ਕਿ ਕੋਠੀ ਵਾਲੇ ਮਸਲੇ ਨੂੰ ਲੈ ਕੇ, ਕਿਉਂਕਿ ਮੈਂ ਗੱਲ ਉਹਦੇ ਤੋਂ ਹੀ ਸ਼ੁਰੂ ਕੀਤੀ ਸੀ ਔਰ ਉਹਦੇ ਤੇ ਹੀ ਖਤਮ ਕਰ ਰਿਹਾ, ਕੋਈ ਤੁਹਾਡਾ ਵਿਚਾਰ ਹੈ ਕਿ ਕੋਰਟ ਜਾ ਕੇ ਔਰ ਇਹ ਸਾਰੀ ਲੜਾਈ ਲੜੀ ਜਾਵੇ? ਕਿਉਂਕਿ ਦੇਖੋ, ਐਜ਼ ਐਮਐਲਏ ਅਧਿਕਾਰ ਤੇ ਤੁਹਾਡਾ ਹੈ ਉਹ ਲੈਣ ਦਾ, ਪਰ ਜਦੋਂ ਹੁਣ ਉਹ ਖਾਲੀ ਕਰਾ ਲਈ, ਉਹ ਸਾਰਾ ਕੁਝ ਅੱਜ ਪੂਰੀ ਮੀਡੀਆ 'ਚ ਦੇਖਿਆ ਗਿਆ, ਉਸ ਤੋਂ ਬਾਅਦ ਤੁਹਾਡਾ ਹੁਣ ਕੀ ਅਗਲਾ ਸਟੈਪ ਹੈ?
ਇਹ ਜਾਵਾਂਗੇ, ਕੋਰਟ 'ਚ ਜਾਵਾਂਗੇ, ਕੋਰਟ ਤੋਂ ਜੋ ਸਾਨੂੰ ਡਿਸੀਜਨ ਹੋਊਗਾ ਉਹਦੇ ਹਿਸਾਬ ਨਾਲ ਚੱਲਾਂਗੇ ਅਸੀਂ। ਤੇ ਅਸੀਂ ਆਪ ਦਾ ਵੀ ਜਾਵਾਂਗੇ, ਕੇਜਰੀਵਾਲ ਦੇ ਜਿਹੜੀਆਂ ਕੋਠੀਆਂ ਲਈਆਂ ਉਹਨਾਂ ਦਾ ਵੀ ਜਾਵਾਂਗੇ, ਜਿਹੜੇ ਬਿਨਾਂ
ਮਤਲਬ ਮੈਂ ਅਖੀਰ 'ਚ ਉਹੀ ਪੁੱਛਣਾ ਚਾਹ ਰਿਹਾ ਸੀ, ਆਪਣੀ ਲਈ ਜਾਓਗੇ ਜਾਂ ਬਾਕੀਆਂ ਲਈ ਵੀ ਜਾਓਗੇ ਜਿਹੜੇ ਦੱਬੀ ਬੈਠੇ ਆ?
ਬਿਨਾਂ ਅਧਿਕਾਰਾਂ ਤੋਂ ਜਿਹੜੇ ਕੋਠੀਆਂ 'ਚ ਬੈਠੇ ਉਹਨਾਂ ਵਾਸਤੇ ਵੀ ਜਾਵਾਂਗੇ, ਸਾਰਿਆਂ ਵਾਸਤੇ ਜਾਵਾਂਗੇ, ਲੜਾਈ ਲੜਾਂਗੇ ਹੁਣ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਪਠਾਨ ਮਾਜਰਾ ਜੀ ਸਾਡੇ ਨਾਲ ਜੁੜਨ ਦੇ ਲਈ। ਸੋ ਸਵਾਲ ਵੱਡੇ ਨੇ ਕਿ ਜੋ ਸਨੌਰ MLA Harmeet Singh Pathanmajra ਨਾਲ ਜਾਂ ਉਹਨਾਂ ਦੇ ਪਰਿਵਾਰ ਨਾਲ ਹੋਇਆ, ਉਸ ਤੋਂ ਬਾਅਦ ਸਵਾਲ ਵੱਡੇ ਨੇ ਕਿ ਕਾਨੂੰਨ ਦੇ ਤਹਿਤ ਜਾਂ ਕਾਨੂੰਨ ਦਾ ਡਰਾਵਾ ਦੇ ਕੇ ਇਹ ਜਿਹੜੀ ਕਾਰਵਾਈ ਹੈ ਉਹ ਜਬਰੀ ਕਾਰਵਾਈ ਹੈ। ਸਵਾਲ ਵੱਡੇ ਨੇ, ਸਰਕਾਰ ਨੂੰ ਜਵਾਬ ਇਹਦੇ ਤੇ ਸ਼ਾਇਦ ਦੇਣਾ ਪਏਗਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।